ਮਨਾਇਆ ਜਾ ਰਿਹਾ।
ਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਬਹੁਤ ਸਾਰੀਆਂ ਲੱਖ ਲੱਖ ਮੁਬਾਰਕਾਂ ਜੀ ਇਸ ਅ, ਪਵਿੱਤਰ ਦਿਹਾੜੇ ਦੀਆਂ। ਸੋ ਸਾਡੇ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਬਹੁਤ ਸਾਰੀਆਂ ਲੋਕਾਂ ਨੂੰ, ਸਾਰਿਆਂ ਨੂੰ, ਸੰਗਤਾਂ ਨੂੰ ਮੁਬਾਰਕਾਂ ਜੀ। ਬੜੀ ਖੁਸ਼ੀ ਹੁੰਦੀ ਆ ਵੇਖ ਕੇ ਜਦੋਂ ਆਪਾਂ ਗੁਰੂ ਘਰ ਆਉਂਦੇ ਆ, ਸੰਗਤਾਂ ਬੜੀ ਉਤਸ਼ਾਹ ਦੇ ਨਾਲ ਸੇਵਾ ਕਰ ਰਹੀਆਂ ਨੇ, ਬੜੀ ਦੂਰੋਂ ਦੂਰੋਂ ਸੰਗਤਾਂ ਆਈਆਂ ਨੇ। ਸੋ ਪਰਮਾਤਮਾ ਚੜ੍ਹਦੀਆਂ ਕਲਾ ਕਰਨ ਪਰਮਾਤਮਾ। ਔਰ ਅੱਜ ਵੀ ਮੇਰਾ ਇੱਕ ਗੀਤ ਰਿਲੀਜ਼ ਹੋ ਰਿਹਾ, ਸੋ ਅਸੀਂ ਵੀ ਅਰਦਾਸ ਬੇਨਤੀ ਕਰਨ ਆਏ ਹਾਂ। ਮੈਂ ਵੀ ਆਪਣੇ ਪਰਿਵਾਰ ਦੇ ਨਾਲ ਇੱਥੇ ਸੇਵਾ ਕਰਨ ਆਇਆ, ਸੋ ਪਰਮਾਤਮਾ ਚੜ੍ਹਦੀਆਂ ਕਲਾ ਕਰਨ।
ਸੋ ਕਿਸ ਤਰ੍ਹਾਂ ਦੇ ਅਲੌਕਿਕ ਨਜ਼ਾਰਾ ਜਿਹੜਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਬਣਿਆ ਹੋਇਆ?
ਇਹ ਜੀ ਸਭ ਤੋਂ ਇਹ ਤੋਂ ਵੱਧ ਕੇ ਮੈਂ ਕਹਿ ਸਕਦਾ ਵਾਂ, ਕਿਤੇ ਵੀ ਸ਼ਾਂਤੀ ਨਹੀਂ ਹੈਗੀ। ਜਦੋਂ ਵੀ ਇੱਥੇ ਆਈਦਾ, ਇੰਨਾ ਮਨ ਨੂੰ ਇੰਨੀਆਂ ਦੇਖਣ ਨੂੰ, ਜਦੋਂ ਆਪਾਂ ਦੇਖਦੇ ਹਾਂ, ਜਦੋਂ ਲੋਕ ਸੇਵਾ ਕਰ ਰਹੇ ਨੇ ਇੱਥੇ ਇੰਨਾ, ਤੇ ਮਨ ਬਹੁਤ ਖੁਸ਼ ਹੁੰਦਾ ਵੇਖ ਕੇ ਤੇ ਦਿਲ ਕਰਦਾ ਕਿ ਅਸੀਂ ਵੀ ਪਰਮਾ ਸਾਨੂੰ ਵੀ ਪਰਮਾਤਮਾ ਚਰਨਾਂ ਦੇ ਨਾਲ ਜੋੜਨ, ਅਸੀਂ ਵੀ ਦਿਨ ਰਾਤ ਇੱਦਾਂ ਹੀ ਸੇਵਾ ਕਰੀਏ। ਸੋ ਉਹਨਾਂ ਦਾ ਜਦੋਂ ਵੀ ਹੁਕਮ ਆਉਣਾ ਬਾਬਾ ਜੀ ਦਾ, ਤੇ ਸੰਗਤਾਂ ਸਾਰੀਆਂ ਨੂੰ ਆਪਣੇ ਨਾਲ ਜੋੜਨ ਤੇ ਬਾਬਾ ਜੀ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਸੋ ਬੜੀ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ।
ਬਹੁਤ ਸਾ- ਬਹੁਤ ਸਾਰੇ ਤੁਹਾਡੇ ਗੀਤ ਆਏ, ਕੋਈ ਧਾਰਮਿਕ ਗੀਤ ਅੱਜ ਦੇ ਇਸ ਪਵਿੱਤਰ ਦਿਹਾੜੇ ਮੌਕੇ ਜੋ ਤੁਹਾਡਾ
ਹਾਂਜੀ, ਮੈਂ ਤੇ ਜ਼ਿਆਦਾਤਰ ਆਪਣੇ ਜਿੱਦਾਂ ਪੰਜਾਬੀਆਂ ਦੇ ਗੀਤ ਬਹੁਤ ਗਾਏ ਨੇ। ਸੋ ਇੱਕ ਮੇਰਾ ਪਿੱਛੇ ਜੇ ਗੀਤ ਆਇਆ ਸੀ ਕਿ ਮਿਹਰਾਂ ਭਰਿਆ ਹੱਥ ਸਾਈਆਂ ਮੇਰੇ ਇੰਡੀਆ ਤੇ ਰੱਖੀਂ, ਅਸੀਂ ਕਦੀ ਖੇਡ ਨਾ ਹਾਰੀ, ਉਹ ਰਾਹ ਸਾਨੂੰ ਇੱਦਾਂ ਹੀ ਦੱਸੀਂ, ਵਿੱਚ ਮੈਦਾਨੀ ਘੁੰਮਦੇ ਰਹੀਏ ਵਾਂਗ ਨਵਾਬਾਂ ਦੇ, ਇੱਦਾਂ ਹੀ ਝੰਡੇ ਝੂਲਦੇ ਰੱਬਾ ਰਹਿਣ ਪੰਜਾਬੀਆਂ ਦੇ। ਸੋ ਪਰਮਾਤਮਾ ਇੱਦਾਂ ਹੀ ਸਾਡੇ ਝੰਡੇ ਝੂਲਦੇ ਰੱਖਣ, ਸੋ ਮਿਹਰ ਭਰਿਆ ਹੱਥ ਰੱਖਣ। ਧੰਨਵਾਦ।
ਨਾਮ ਵਾਹਿਗੁਰੂ ਜੀ ਦਾ।
ਤਜਿੰਦਰਪਾਲ ਸਿੰਘ ਜੀ। ਅੱਜ ਹਾਂਜੀ, ਅਸੀਂ ਕਹਾਂਗੇ ਸਭ ਤੋਂ ਪਹਿਲਾਂ ਤੇ ਗੁਰੂ ਨਾਨਕ ਦੇਵ ਜੀ ਦੀਆਂ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ, ਤੇ ਦੂਸਰਾ ਹੈ ਕਿ ਉਹਨਾਂ ਦੇ ਗੁਰੂ ਨਾਨਕ ਦੇਵ ਜੀ ਨੇ ਸਾਨੂੰ ਦੱਸਿਆ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ, ਉੱਤੇ ਸਾਨੂੰ ਚੱਲਣਾ ਚਾਹੀਦਾ।
ਅੱਜ ਗੁਰਪੁਰਬ ਮੌਕੇ ਆਏ ਜੇ, ਕੀ ਕਹਿਣਾ ਚਾਹੋਗੇ, ਕਿੰਨੀ ਕੁ ਸ਼ਾਂਤੀ? ਅੱਜ ਕਿੰਨਾ ਕੁ ਮਨ ਪ੍ਰਸੰਨ?
ਮਨ ਬਹੁਤ ਪ੍ਰਸੰਨ ਹੋਇਆ। ਮੈਂ ਤਾਂ ਵੈਸੇ ਡੇਲੀ ਆਉਣਾ ਵਾ, ਕੋਸ਼ਿਸ਼ ਕਰਨਾ ਡੇਲੀ ਆਉਣ ਦੀ, ਤੇ ਲੇਕਿਨ ਅੱਜ ਬਹੁਤ ਜ਼ਿਆਦਾ ਆਨੰਦ ਆ ਰਿਹਾ ਪ੍ਰਾਣ ਤੇ। ਵੈਸੇ ਤਾਂ ਰੋਜ਼ ਹੀ ਆਨੰਦ ਹੈ ਇੱਥੇ ਅੱਜ ਜਿਹੜੀ ਕੋਈ
ਇਹ ਸ਼ਾਮੀ ਦੀਪਮਾਲਾ ਵੀ ਹੋਏਗੀ ਅੱਜ।
ਹਾਂ, ਦੀਪਮਾਲਾ ਵੀ ਹੈਗੀ, ਉਹ ਵੀ ਕੋਸ਼ਿਸ਼ ਕਰਾਂਗੇ ਆਉਣ ਦੀ। ਅਸੀਂ ਲੋਕਲ ਇੱਥੇ ਰਹਿੰਦੇ ਹਾਂ।
ਠੀਕ।
ਹਮ, ਵਾਹਿਗੁਰੂ।
ਮੌਕੇ ਆਏ ਜੇ, ਕੀ ਕਹਿਣਾ ਚਾਹੋਗੇ?
ਜਸਵੰਤ ਸਿੰਘ।
ਜੀ, ਅਹ ਅੱਜ ਗੁਰਪੁਰਬ ਮੌਕੇ ਇੱਥੇ ਮੱਥਾ ਟੇਕਣ ਆਏ ਜੇ, ਕੀ ਕਹੋਗੇ?
ਭਾਗਾਂ ਭਰੀ ਤਲਵੰਡੀ ਦੀ ਧਰਤੀ ਏ ਨੀ, ਤੇਰੇ ਵਿੱਚੋਂ ਜਗਤ ਦਾ ਪੀਰ ਆਇਆ, ਦੁਨੀਆ ਜਿਸ ਨੂੰ ਰੱਬ ਰਹੀਮ ਆਖੇ, ਭੈਣ ਨਾਨਕੀ ਦਾ ਸੋਹਣਾ ਵੀਰ ਆਇਆ, ਨੀ ਭੁੱਖਾ ਪਿਆਰ ਦੇ ਕੋਧਰੇ ਦਾ, ਲਾਲੋ ਜਿਹਾਂ ਦੀ ਖਾਣ ਨੂੰ ਖੀਰ ਆਇਆ। ਅੱਜ ਦੇ ਦਿਨ ਚੌਦਾਂ ਸੌ ਉਣਹੱਤਰ ਈਸਵੀ ਵਿੱਚ ਰਾਏ ਭੋਜ ਦੀ ਤਲਵੰਡੀ ਨਨਕਾਣਾ ਸਾਹਿਬ ਵਿਖੇ, ਜੋ ਕਿ ਅੱਜ ਕੱਲ੍ਹ ਪਾਕਿਸਤਾਨ ਵਿੱਚ ਹੈ, ਮਹਿਤਾ ਕਾਲੂ ਜੀ ਮਾਤਾ ਤ੍ਰਿਪਤਾ ਦੀ ਕੁੱਖੋਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਅੱਜ ਦਿਨ ਅੱਜ ਦੇ ਦਿਨ ਅਵਤਾਰ ਧਾਰਿਆ ਹੈ। ਸਮੂਹ ਸੰਗਤਾਂ ਨੂੰ ਅੱਜ ਦੇ ਦਿਨ ਦੀ ਲੱਖ ਲੱਖ ਵਧਾਈ ਹੋਵੇ। ਕਿਰਤ ਕਰੋ, ਨਾਮ ਜਪੋ ਅਤੇ ਵੰਡ ਛਕੋ ਦਾ ਹੋਕਾ ਗੁਰੂ ਨਾਨਕ ਦੇਵ ਜੀ ਨੇ ਸਾਰੀ ਲੋਕਾਈ ਨੂੰ ਦਿੱਤਾ ਹੈ। ਭਾਗਾਂ ਭਰੀ ਤਲਵੰਡੀ ਦੀ ਧਰਤੀ ਹੈ ਨੀ, ਤੇਰੇ ਵਿੱਚੋਂ ਜਗਤ ਦਾ ਪੀਰ ਆਇਆ, ਦੁਨੀਆ ਜਿਸ ਨੂੰ ਰੱਬ ਰਹੀਮ ਆਖੇ, ਭੈਣ ਨਾਨਕੀ ਦਾ ਸੋਹਣਾ ਵੀਰ ਆਇਆ, ਨੀ ਭੁੱਖਾ ਪਿਆਰ ਦੇ ਕੋਧਰੇ ਦਾ, ਲਾਲੋ ਜਿਹਾਂ ਦੀ ਖਾਣ ਨੂੰ ਖੀਰ ਆਇਆ। ਗੁਰੂ ਨਾਨਕ ਦੇਵ ਜੀ ਨੇ ਕੋਡੇ ਰਾਖਸ਼ ਵਰਗਿਆਂ ਨੂੰ, ਸੱਜਣ ਠੱਗ ਵਰਗਿਆਂ ਨੂੰ, ਜੋਗੀਆਂ ਨੂੰ ਸਿੱਧੇ ਰਾਹ ਪਾਇਆ। ਜਦੋਂ ਇਸਤਰੀਆਂ ਦੀ ਬਹੁਤ ਦੁਰਦਸ਼ਾ ਹੋ ਰਹੀ ਸੀ, ਉਹਨਾਂ ਨੇ ਕਿਹਾ ਸੋ ਕਿਉ ਮੰਦਾ ਆਖੀਏ ਜਿਸ ਜੰਮੇ ਰਾਜਾਨ। ਇਸਤਰੀ ਜਾਤ ਨੂੰ ਉਹਨਾਂ ਨੇ ਉੱਚਾ ਚੱਕਿਆ। ਗੁਰੂ ਨਾਨਕ ਤੇਰੀ ਵੱਡੀ ਵਡਿਆਈ ਏ, ਗੁਰੂ ਨਾਨਕ ਤੇਰੀ ਵੱਡੀ ਵਡਿਆਈ ਏ, ਅੰਬਰਾਂ ਦੇ ਤਾਰਿਆਂ ਨੇ ਮਹਿਮਾ ਤੇਰੀ ਗਾਈ ਏ। ਜਿਹੜਾ ਤੂੰ ਚਲਾਇਆ ਲੰਗਰ ਕਦੇ ਨਹੀਂ ਉਹ ਥੁੜਦਾ। ਗੁਰੂ ਨਾਨਕ ਦੇਵ ਜੀ ਨੇ ਵੀਹ ਰੁਪਏ ਲੰਗਰ ਚਲਾਇਆ ਸੀ, ਵੇਖੋ ਅੱਜ ਤੱਕ ਦੁਨੀਆ ਜਿਹੜੀ ਹੈਗੀ ਹੈ ਉਹ ਛਕਦੀ ਪਈ ਹੈ। ਸਦੀਆਂ ਤੋਂ ਦਾਤਾ ਪਈ ਛਕਦੀ ਲੁਕਾਈ ਏ। ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ, ਦਸਵੰਧ ਕੱਢੋ। ਇਹੀ ਜਿਹੜਾ ਹੈਗਾ ਵਾ ਅੱਜ ਦੇ ਦਿਨ ਦੀ ਜਿਹੜੀ ਹੈਗੀ ਹੈ, ਸਾਰਿਆਂ ਸੰਗਤਾਂ ਨੂੰ ਅਪੀਲ ਹੈ ਕਿ ਪ੍ਰਕਾਸ਼ ਪੁਰਬ ਜਿਹੜਾ ਹੈਗਾ ਬੜੀ ਸ਼ਰਧਾ ਭਾਵਨਾ ਨਾਲ ਮਨਾਓ। ਸ਼ਾਮ ਨੂੰ ਦੀਪਮਾਲਾ ਕੀਤੀ ਜਾਏਗੀ, ਆਤਿਸ਼ਬਾਜ਼ੀ ਹੋਏਗੀ। ਜਿਹੜਾ ਹੈਗਾ ਅੱਜ ਜਿਹੜਾ ਬਹੁਤ ਖੁਸ਼ੀਆਂ ਵਾਲਾ ਦਿਨ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਅਵਤਾਰ ਪੁਰਬ ਦੀ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ।
ਅਰਦਾਸ ਅੱਜ ਗੁਰੂ ਦੇ ਦਰ ਤੇ ਕੀਤੀ ਹੈ ਕਿ ਪੰਜਾਬ ਚੜ੍ਹਦੀ ਕਲਾ 'ਚ ਰਹੇ, ਪੰਜਾਬ ਘੁੱਗ ਬਸਦਾ ਰਹੇ।
ਤਾਂ ਚੀਮਾ ਸਾਹਿਬ, ਅ, ਇੱਥੇ ਚਲੋ ਅਸੀਂ ਧਾਰਮਿਕ ਸਥਾਨ ਤੇ ਖੜੇ ਹਾਂ। ਗੁਰੂ ਸਾਹਿਬ ਨੇ ਉਪਦੇਸ਼ ਦਿੱਤਾ ਸੀ ਕਿ ਜਾਤ ਪਾਤ ਤੋਂ ਉੱਪਰ ਉੱਠ ਕੇ ਇਨਸਾਨੀਅਤ ਦੀ ਗੱਲ ਕੀਤੀ ਜਾਵੇ, ਪਰ ਇਸ ਵੇਲੇ ਪੰਜਾਬ ਦੇ ਵਿੱਚ ਜਾਤ ਧਰਮ ਨੂੰ ਲੈ ਕੇ ਬਹੁਤ ਵੱਡਾ ਇੱਕ ਅਸੀਂ ਕਹਿ ਸਕਦੇ ਵਿਵਾਦ ਹੈ।
ਦੇਖੋ, ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ ਔਰ ਸਾਡੇ ਗੁਰੂਆਂ ਨੇ ਸਾਂਝੀ ਬਾਲਤਾ ਦਾ ਸੰਦੇਸ਼ ਦਿੱਤਾ ਗਾ। ਸਾਨੂੰ ਸਾਰਿਆਂ ਨੂੰ ਪ੍ਰਣ ਕਰਨਾ ਚਾਹੀਦਾ ਔਰ ਸਾਰਿਆਂ ਨੂੰ ਇਹ ਜਾਤ ਪਾਤ ਦੀ ਜਿਹੜੀ ਪ੍ਰਥਾ ਹੈਗੀ ਇਹਨੂੰ ਖਤਮ ਕਰਕੇ ਸਾਂਝੀ ਬਾਲਤਾ ਦੇ ਸੰਦੇਸ਼ ਤੇ ਚੱਲਣਾ ਚਾਹੀਦਾ ਔਰ ਗੁਰੂ ਸ- ਸਾਹਿਬ ਦੀਆਂ ਸਿੱਖਿਆਵਾਂ ਤੇ ਚੱਲਣਾ ਚਾਹੀਦਾ। ਗੁਰੂ ਸਾਹਿਬਾਨ ਦਾ ਅੱਜ ਪ੍ਰਕਾਸ਼ ਦਿਹਾੜਾ ਗਾ। ਮੇਰੇ ਵੱਲੋਂ ਇੱਕ ਵਾਰ ਫੇਰ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਔਰ ਇਹੀ ਅਰਦਾਸ ਕੀਤੀ ਹੈ ਗੁਰੂ ਮਹਾਰਾਜ ਸਾਹਿਬ ਦੇ ਅੱਗੇ ਕਿ ਪੰਜਾਬ ਚੜ੍ਹਦੀ ਕਲਾ 'ਚ ਰਹੇ, ਪੰਜਾਬੀ ਚੜ੍ਹਦੀ ਕਲਾ 'ਚ ਰਹਿਣ ਔਰ ਦੁਨੀਆ ਇਸੇ ਤਰ੍ਹਾਂ ਘੁੱਗ ਬਸਦੀ ਰਹੇ ਔਰ ਲੋਕ ਤਰੱਕੀ ਕਰਦੇ ਰਹੇ।
ਚੀਮਾ ਜੀ, ਕੱਲ੍ਹ ਜੱਥਾ ਗਿਆ ਜਿਹੜਾ, ਉਹਦੇ ਵਿੱਚ ਕੁਝ ਹਿੰਦੂਆਂ ਨੂੰ ਵਾਪਸ ਭੇਜਿਆ ਗਿਆ ਕਿ ਤੁਸੀਂ ਹਿੰਦੂ ਪਾਕਿਸਤਾਨ ਵੱਲੋਂ।
ਮੈਂ ਕਹਿੰਦਾ ਕਿ ਇਸ ਤਰ੍ਹਾਂ ਦਾ ਵਿਤਕਰਾ ਨਹੀਂ ਹੋਣਾ ਚਾਹੀਦਾ। ਅਸੀਂ ਗੁਰੂ ਘਰ ਦੇ ਅੰਦਰ ਖੜੇ ਆਂਗੇ। ਗੁਰੂ ਸਾਹਿਬਾਨ ਦਾ ਸੰਦੇਸ਼, ਗੁਰੂ ਸਾਹਿਬਾਨ ਦਾ ਉਪਦੇਸ਼ ਇਹੀ ਆ ਸਮੁੱਚੀ ਮਾਨਵਤਾ ਨੂੰ ਕਿ ਕਿ ਸਾਰੇ ਬਰਾਬਰ ਨੇ, ਸਭੇ ਸਾਂਝੀ ਬਾਲਤਾ ਦਾ ਸੰਦੇਸ਼ ਦਿੱਤਾ ਗਿਆ। ਸੋ ਸਾਨੂੰ ਸਾਰਿਆਂ ਨੂੰ ਗੁਰੂ ਸਾਹਿਬਾਨ ਦੇ ਸੰਦੇਸ਼ ਤੇ ਚੱਲਣ ਦੀ ਲੋੜ ਆ।
ਚੀਮਾ ਸਾਹਿਬ, ਵਾਹਿਗੁਰੂ ਜੀ ਖਾਲਸਾ ਕਮਿਸ਼ਨਰੀ ਕਰਨੀ।
ਚੀਮਾ ਸਾਹਿਬ, ਮੁੜ ਕਮਿਸ਼ਨ ਉਹਨਾਂ ਨੇ ਸੁਣਾਉਣੀ।
ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਗੁਰੂ ਨਾਨਕ ਹੋ ਜਿਨ ਕਲ ਰਾਖੀ ਮੇਰੀ। ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ। ਜਿਉ ਕਰ ਸੂਰਜ ਨਿਕਲਿਆ ਹੋ, ਤਾਰੇ ਛਪੇ ਅੰਧੇਰ ਪਲੋਆ, ਤਾਰੇ ਛਪੇ ਅੰਧੇਰਾ ਪਲੋਆ। ਧਰਤੀ ਦੀ ਕੂਕ ਸੁਣੀ, ਵੇਖੀ ਡਾਢੀ ਤੰਗ ਲੁਕਾਈ, ਲੁੱਟ ਲਈ ਲੁਟੇਰਿਆਂ ਨੇ ਦੌਲਤ ਜਿੱਥੇ ਨਜ਼ਰੀ ਆਈ। ਉਹ ਹੁਸਨਾਂ ਦੇ ਚੋਰਾਂ ਨੇ ਕੀਤੀ ਗਰਮ ਲੁੱਟ ਦੀ ਮੰਡੀ, ਹਮਦਰਦ ਗਰੀਬਾਂ ਦਾ
ਆਇਆ ਗੁਰੂ ਨਾਨਕ ਤਲਵੰਡੀ।
ਓ ਕੋਈ ਵੀਰਾ ਵੀਰੇ ਦਾ, ਕੋਈ ਵੀਰਾ ਵੀਰੇ ਦਾ ਜੀ ਨਹੀਂ ਸੀ ਦਰਦ ਵੰਡਾਉਂਦਾ ਬੈਕੇ, ਭਾਰਤ ਫੁਲਵਾੜੀ ਦੇ ਹਰ ਥਾਂ ਤੇ ਫੁੱਲ ਕਮਲਾ ਕੇ ਟਿੱਕੇ।
ਸੰਸਾਰ ਜਲਾਦ ਬਣੇ ਖੜਕੇ ਨਿਤ ਮੰਦਰ
ਵੇ ਵਿੱਚ ਚੰਡੀ, ਹਮਦਰਦ ਗਰੀਬਾਂ ਦਾ, ਹਮਦਰਦ ਗਰੀਬਾਂ ਦਾ ਆਇਆ ਗੁਰੂ ਨਾਨਕ ਤਲਵੰਡੀ। ਓ ਜਗ ਜਗਾਲਾ ਨਾਲ ਜੋ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਨੂੰ ਭਾਵੇ।
ਸ੍ਰੀ ਅਕਾਲ।